ਤੁਹਾਡੇ ਵਾਲ ਜਿਸ ਤਰੀਕੇ ਨਾਲ ਦੁਬਈ ਦਾ ਸੋਨਾ ਚਮਕਦਾ ਹੈ, ਚਾਂਦੀ ਚਮਕਦੀ ਹੈ, ਉਸ ਤਰੀਕੇ ਨਾਲ ਚਮਕੀਲੇ ਹੋ ਜਾਣ, ਕਾਲੇ ਹੋ ਜਾਣ, ਸੰਘਣੇ ਹੋ ਜਾਣ, ਲੰਮੇ ਹੋ ਜਾਣ, ਤੁਹਾਨੂੰ ਵਾਲਾਂ ਨਾਲ ਸੰਬੰਧਿਤ ਜਿਹੜੇ ਤੁਹਾਡੀ ਦਿੱਕਤਾਂ, ਪਰੇਸ਼ਾਨੀਆਂ, ਪ੍ਰੋਬਲਮਸ ਹੈਗੀਆਂ ਨੇ, ਉਹ ਜੜ ਤੋਂ ਖਤਮ ਹੋ ਜਾਣ, ਤਾਂ ਅੱਜ ਆਹ ਨੁਸਖਾ ਦੇਖ ਲਓ ਤੁਸੀਂ ਇੱਕ ਵਾਰ। ਇੱਥੇ ਨੁਸਖਾ ਹੈਗਾ, ਲਗਾਤਾਰ ਬਣ ਰਿਹਾ ਹੈ।
ਜੇ ਤੁਸੀਂ ਸ਼ੈਂਪੂ 'ਚ ਸੋਨਾ ਪਾਤਾ,
ਅੱਛਾ।
ਦੇਖੋ।
ਜੀ, ਜੀ, ਜੀ।
ਜਦੋਂ ਤੁਸੀਂ ਇਹਨੂੰ ਸੋਨੇ ਨੂੰ ਪਾਤਾ, ਇਹ ਦੇਖੋ, ਇਹ ਸੋਨਾ ਪੈ ਗਿਆ।
ਹਾਂਜੀ।
ਠੀਕ, ਇਹ ਨਾਲੇ ਕੱਢਦਾ ਰਵੇ, ਇਹਦੇ ਨਾਲ ਵਾਲ ਚਮਕਣਗੇ ਜਿਵੇਂ ਸੋਨਾ ਚਮਕਦਾ ਤੁਹਾਡਾ।
ਇਸ ਲਈ ਤੁਸੀਂ
ਸੋਨਾ ਸੋਨਾ ਹੋ ਜਾਣਾ ਹੈ। ਨਿੰਮ, ਆਂਵਲਾ, ਸ਼ਿਕਾਕਾਈ, ਤੁਹਾਨੂੰ ਪਤਾ ਹੈ ਕੀ ਕਰਦੀ ਹੈ। ਇਹ ਮੈਂ ਸਾਰੇ ਬੀਜ ਕੱਢਤੇ ਜਿਹੜੇ ਇਹਦੇ ਚ ਪਾਏ ਆ, ਦੇਖ ਰਹੇ ਹੋ? ਇਹਨੂੰ ਕਹਿੰਦੇ ਆ ਜਟਾਮਾਸੀ।
ਮਹਿਜ਼ 100 ਕੁ ਰੁਪਏ ਦੇ ਵਿੱਚ ਜਿਹੜਾ ਇਹ ਸ਼ੈਂਪੂ ਤਿਆਰ ਹੋਏਗਾ ਤੇ ਇੱਕ ਮਹੀਨੇ ਤੋਂ ਵੀ ਜ਼ਿਆਦਾ ਇਹ ਸ਼ੈਂਪੂ ਤੁਹਾਡੇ ਘਰ ਦੇ ਵਿੱਚ ਚੱਲੇਗਾ। ਇਹ ਸ਼ੈਂਪੂ ਤੁਸੀਂ ਬਣਾ ਰਹੇ ਹੋ, ਇਹ ਸ਼ੈਂਪੂ ਬਣਾਉਣ ਦੀ ਕੀ ਲੋੜ ਪਈ ਹੈ ਜੀ? ਸਾਡੇ ਕੋਲ ਤਾਂ ਬੜੇ ਖੁਸ਼ਬੂਦਾਰ, ਸੋਹਣੇ ਸੋਹਣੇ ਰੰਗ ਬਰੰਗੇ ਪੈਕਿੰਗ ਦੇ ਵਿੱਚ ਸ਼ੈਂਪੂ ਆਲਰੇਡੀ ਅਵੇਲੇਬਲ ਨੇ ਜੀ।
ਅਸੀਂ ਐਵੇਂ ਹੀ ਵੱਡੀ ਵੱਡੀ ਕੰਪਨੀਆਂ ਦੇ ਸ਼ੈਂਪੂ ਲਈ ਜਾਂਦੇ ਹਾਂ, ਵਾਲ ਝਾੜੀ ਜਾਂਦੇ ਹਾਂ। ਇਹ ਗਾੜ੍ਹਾ ਹੋ ਕੇ ਬਿਲਕੁਲ ਸ਼ੈਂਪੂ ਤਿਆਰ ਹੈ। ਤੁਹਾਡੇ ਵਾਲਾਂ ਨੂੰ ਨਰਿਸ਼ਮੈਂਟ ਮਿਲੇਗੀ, ਵਾਲ ਮਜ਼ਬੂਤ ਹੋਣਗੇ। ਜਿਹਦੇ ਵਾਲ ਝੜਦੇ ਹੈ, ਰੂਸੀ ਹੈ, ਕਾਲੇ ਹੈ, ਦੁਮੂਹੇ ਹੈ, ਕੰਘੀ ਕਰਦੇ ਹੈ, ਵਾਲ ਇੰਨੇ ਬਾਹਰ ਆ ਜਾਂਦੇ ਹੈ, ਉਹਨਾਂ ਦੇ ਉੱਤੇ ਕੰਮ ਕਰੂਗਾ।
ਜਿਹੜੇ ਲੋਕਾਂ ਦੇ 22-22, 20-20 ਸਾਲ ਦੇ ਬੱਚੇ ਹੈਗੇ ਨੇ ਸਾਡੇ, ਜਾਂ ਸਾਡੀਆਂ ਬੱਚੀਆਂ ਹੈਗੀਆਂ ਨੇ 18-18, 16-16 ਸਾਲ ਦੀਆਂ, ਉਹਨਾਂ ਦੇ ਵਾਲ ਸਫੈਦ ਹੋਈ ਜਾਂਦੇ ਨੇ ਜੀ।
ਅਸੀਂ ਸ਼ੈਂਪੂ ਨੂੰ ਲਾਉਂਦੇ ਹਾਂ ਸਿੱਧਾ, ਜੜ੍ਹਾਂ 'ਚ ਲਾ ਦਿੰਦੇ ਹਾਂ, ਉਹ ਸਾਰਾ ਕੈਮੀਕਲ ਹੈ। ਉਹ ਜਦੋਂ ਅਸੀਂ ਲਾਉਂਦੇ ਹਾਂ, ਉਹ ਕੈਮੀਕਲ ਸਾਡੀ ਜੜ੍ਹਾਂ 'ਚ ਜਾਂਦਾ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਪਰ ਕੋਈ ਪਾਰਲਰ ਵਾਲਾ ਤੁਹਾਨੂੰ ਇਹ ਨੁਸਖਾ ਨਹੀਂ ਦੱਸਦਾ। ਇਹਨੂੰ ਹੁਣ ਛਾਣ ਕੇ ਤੇ ਆਪਣੇ ਕੰਚ ਦੀ ਉਹਦੇ 'ਚ ਪਾ ਲਓ। ਇਹ ਤੁਹਾਡੇ ਵਾਲਾਂ ਵਾਸਤੇ ਰਾਮਬਾਣ ਨੁਸਖਾ ਹੈ। ਕਿਸੇ ਦੇ ਵਾਲ ਝੜਦੇ ਹੋਣ, ਦੁਮੂਹੇ ਹੋਣ, ਸਿੱਕਰੀ ਹੋਵੇ, ਜੂਆਂ ਹੋਣ, ਉਹ ਸਾਰਿਆਂ ਦੇ ਉੱਤੇ ਕੰਮ ਕਰੂਗਾ। ਜੇ ਇਹ ਨਹੀਂ ਬਣਾ ਸਕਦੇ, ਤੁਹਾਨੂੰ ਲੱਗਦਾ ਟਾਈਮ ਨਹੀਂ ਲੱਗ ਰਿਹਾ, ਤੇ ਇਹ ਮੰਗਾ ਸਕਦੇ ਆ, ਇਹਨੂੰ ਆਰਡਰ ਕਰ ਸਕਦੇ ਆ। ਇਹ ਰੈਡੀਮੇਡ ਹੈ ਪ੍ਰੋਗਰਾਮ। ਜਿਹਦੇ ਵਾਲ ਨਹੀਂ ਹੈ, ਉਹਦੇ ਵਾਸਤੇ ਫਿਰ ਅਸੀਂ ਇਹ ਸ਼ੈਂਪੂ ਤੇ ਕੰਡੀਸ਼ਨਰ ਬਣਾਇਆ ਹੈ। ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਉੱਡਣ ਲੱਗ ਗਏ, ਉਹ ਜਦੋਂ ਇਹਦਾ ਵਰਤੋਂ ਕਰਦੇ ਆ।
ਇਹ ਕੰਡੀਸ਼ਨਰ ਇਹ ਤੋਂ ਉੱਪਰਲੀਆਂ ਜੜੀ ਬੂਟੀਆਂ?
ਇਹ ਉੱਪਰਲੀ ਜਿਹੜੀ, ਇਹੀ ਚੀਜ਼ਾਂ ਨੂੰ ਰਿਫਾਈਨਡ ਕਰਕੇ ਸ਼ਾਈਨਿੰਗ ਚਾਹੀਦੀ ਹੈ ਜਿਵੇਂ ਸਾਨੂੰ। ਇਹਦੇ 'ਚ ਐਲੋਵੀਰਾ ਜ਼ਿਆਦਾ ਪਾਇਆ ਸੀ, ਪਾਇਆ ਇਹਦੇ 'ਚ ਵੀ ਐਲੋਵੀਰਾ। ਇਹ ਜਿਹੜਾ ਐਲੋਵੀਰਾ ਹੈ, ਇਹ ਵਾਸ਼ਿੰਗ ਵਿੱਚ ਕੰਮ ਕਰਦਾ ਹੈ। ਜਦੋਂ ਇਹ ਵਾਲਾ ਅਸੀਂ ਲੈਂਦੇ ਹਾਂ, ਇਹ ਉਹਨੂੰ ਸ਼ਾਈਨ ਦਿੰਦਾ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਵਾਲ ਜਿਸ ਤਰੀਕੇ ਨਾਲ ਦੁਬਈ ਦਾ ਸੋਨਾ ਚਮਕਦਾ ਹੈ, ਚਾਂਦੀ ਚਮਕਦੀ ਹੈ, ਉਸ ਤਰੀਕੇ ਨਾਲ ਚਮਕੀਲੇ ਹੋ ਜਾਣ, ਕਾਲੇ ਹੋ ਜਾਣ, ਸੰਘਣੇ ਹੋ ਜਾਣ, ਲੰਮੇ ਹੋ ਜਾਣ ਤੇ ਤੁਹਾਡੇ ਵਾਲਾਂ ਦੇ ਵਿੱਚੋਂ ਸਿੱਕਰੀ ਗਾਇਬ ਹੋ ਜਾਏ, ਤੁਹਾਨੂੰ ਵਾਲਾਂ ਨਾਲ ਸੰਬੰਧਿਤ ਜਿਹੜੇ ਤੁਹਾਡੀ ਦਿੱਕਤਾਂ, ਪਰੇਸ਼ਾਨੀਆਂ, ਪ੍ਰੋਬਲਮਸ ਹੈਗੀਆਂ ਨੇ, ਉਹ ਜੜ ਤੋਂ ਖਤਮ ਹੋ ਜਾਣ, ਤਾਂ ਅੱਜ ਆਹ ਨੁਸਖਾ ਦੇਖ ਲਓ ਤੁਸੀਂ ਇੱਕ ਵਾਰ। ਇੱਥੇ ਨੁਸਖਾ ਹੈਗਾ, ਲਗਾਤਾਰ ਬਣ ਰਿਹਾ ਹੈ। ਇਹ ਉਹ ਨੁਸਖਾ ਹੈਗਾ ਜਿਸ ਨੁਸਖੇ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਹੀ ਕੈਮੀਕਲ ਫ੍ਰੀ ਸ਼ੈਂਪੂ ਤਿਆਰ ਕਰ ਸਕੋਗੇ। ਅੱਜ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਕਿ ਇਹ ਸ਼ੈਂਪੂ ਕੈਮੀਕਲ ਫ੍ਰੀ ਸ਼ੈਂਪੂ ਹੈ, ਕਿਵੇਂ ਯੂਜ਼ ਕਰਨਾ ਹੈ, ਕਿਵੇਂ ਘਰ ਦੇ ਵਿੱਚ ਮਹਿਜ਼ 100 ਕੁ ਰੁਪਏ ਦੇ ਵਿੱਚ ਜਿਹੜਾ ਇਹ ਸ਼ੈਂਪੂ ਤਿਆਰ ਹੋਏਗਾ ਤੇ ਇੱਕ ਮਹੀਨੇ ਤੋਂ ਵੀ ਜ਼ਿਆਦਾ ਇਹ ਸ਼ੈਂਪੂ ਤੁਹਾਡੇ ਘਰ ਦੇ ਵਿੱਚ ਚੱਲੇਗਾ। ਕੋਈ ਕੈਮੀਕਲ ਨਹੀਂ, ਕੋਈ ਅਸੀਂ ਕਹਿ ਲਈਏ ਕਿ ਪ੍ਰੋਸੈਸਿੰਗ ਨਹੀਂ, ਦੇਸੀ ਢੰਗ ਵਾਲਾ ਜਿਹੜਾ ਸ਼ੈਂਪੂ ਹੈਗਾ ਅੱਜ ਇਹ ਬਣਾ ਰਹੇ ਨੇ, ਖਾਸ ਸ਼ੈਂਪੂ ਜਿਹੜਾ chemical free shampoo, doctor Vivek Ahuja ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸ਼ੈਂਪੂ ਕਿਵੇਂ ਬਣਦਾ ਔਰ ਇਹਦੇ ਕੀ ਕੀ ਫਾਇਦੇ ਹੋਣ ਵਾਲੇ ਨੇ ਸਾਡੇ ਖਾਸ ਕਰਕੇ ਵਾਲਾਂ ਨੂੰ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਸ਼ੈਂਪੂ ਤੁਸੀਂ ਬਣਾ ਰਹੇ ਹੋ, ਇਹ ਸ਼ੈਂਪੂ ਬਣਾਉਣ ਦੀ ਕੀ ਲੋੜ ਪਈ ਹੈ ਜੀ? ਸਾਡੇ ਕੋਲ ਤਾਂ ਬੜੇ ਖੁਸ਼ਬੂਦਾਰ ਸੋਹਣੇ ਸੋਹਣੇ ਰੰਗ ਬਰੰਗੇ ਪੈਕਿੰਗ ਦੇ ਵਿੱਚ ਸ਼ੈਂਪੂ ਆਲਰੇਡੀ ਅਵੇਲੇਬਲ ਨੇ ਜੀ।
ਜਦੋਂ ਸ਼ੈਂਪੂ ਲੱਗਦੇ ਆ ਨਾ ਤੇ ਨਾਲੇ ਇੰਨਾ ਇੰਨਾ ਗੁੱਛਾ ਆਉਂਦਾ ਵਾਲਾਂ ਦਾ। ਸ਼ੈਂਪੂ ਲਾਓ, ਨਾਲੇ ਹੀ ਵਾਲ ਥੱਲੇ, ਕੰਘੀ ਕਰੋ, ਨਾਲੇ ਹੀ ਵਾਲ ਥੱਲੇ।
ਠੀਕ ਹੈ।
ਜਦੋਂ ਇਹ ਪ੍ਰੋਬਲਮ ਆਉਂਦੀ ਹੈ ਫਿਰ ਸਾਨੂੰ ਜ਼ਮੀਨ ਦੇ ਨਾਲ ਜੁੜਨਾ ਪੈਂਦਾ। ਜਿਹੜੇ ਸਾਡੇ ਪੁਰਾਣੇ ਬਜ਼ੁਰਗ ਲਾਉਂਦੇ ਹੁੰਦੇ ਸੀ ਸ਼ੈਂਪੂ, ਉਹ ਵਰਤਣਾ ਚਾਹੀਦਾ। ਉਹ ਸ਼ੈਂਪੂ ਕੀ ਲਾਉਂਦੇ ਸੀ? ਉਹ ਘਰੇ ਬਣਾਉਂਦੇ ਸੀ।
ਸ਼ੈਂਪੂ ਘਰੇ ਬਣਾਉਂਦੇ?
ਸ਼ੈਂਪੂ ਘਰੇ ਬਣਾਉਂਦੇ ਸੀ। ਆਯੁਰਵੈਦਿਕ ਜੜੀ ਬੂਟੀਆਂ ਐਸੀਆਂ ਜਿਹੜੀ ਵਾਲਾਂ ਵਾਸਤੇ ਕੰਮ ਕਰਦੀਆਂ, ਉਹ ਸਾਰੀ ਚੀਜ਼ਾਂ ਨੂੰ ਵਰਤ ਕੇ ਸ਼ੈਂਪੂ ਬਣਾਉਂਦੇ ਸੀ।
ਠੀਕ
ਹੁਣ ਤੇ ਕਲਰ ਆ ਗਏ, ਪਹਿਲੇ ਤੇ ਮਹਿੰਦੀ ਲਾਉਂਦੇ ਸੀ ਨਾ, ਹੁਣ ਕਲਰ ਲਾਉਣ ਲੱਗ ਗਏ।
ਠੀਕ ਹੈ,
ਸ਼ੈਂਪੂ ਜਿਹੜਾ ਹੈ, ਆਂਵਲਾ, ਰਿੱਠਾ, ਇਹ ਨੈਚੁਰਲ ਚੀਜ਼ਾਂ ਸੀਗੀਆਂ।
ਠੀਕ ਹੈ
ਤੇ ਸਭ ਤੋਂ ਮਜ਼ੇਦਾਰ ਗੱਲ ਲਓ ਤੁਹਾਨੂੰ ਦਿਖਾਵਾਂ ਮੈਂ, ਜਦੋਂ ਸ਼ੈਂਪੂ ਬਣਦਾ ਹੈ,
ਜੀ। ਜੀ
ਤੁਸੀਂ ਕਹਿਣਾ ਵਾਲ ਐਵੇਂ ਚਮਕ ਜਾਣ ਜਿਵੇਂ ਸੋਨਾ ਚਮਕਦਾ।
ਜੀ।
ਜੇ ਤੁਸੀਂ ਸ਼ੈਂਪੂ 'ਚ ਸੋਨਾ ਪਾਤਾ,
ਅੱਛਾ ਜੀ ਜੀ ਜੀ,
ਦੇਖੋ ਜਦੋਂ ਤੁਸੀਂ ਇਹਨੂੰ ਸੋਨੇ ਨੂੰ ਪਾਤਾ, ਇਹ ਦੇਖੋ ਇਹ ਸੋਨਾ ਪੈ ਗਿਆ, ਠੀਕ, ਇਹ ਨਾਲੇ ਕੱਢਦਾ ਰਵੇ ਇਹਦੇ ਨਾਲ, ਸ਼ੈਂਪੂ ਦੇ ਨਾਲ ਕੱਢਦਾ ਰਵੇ, ਵਾਲ ਚਮਕਦਾਰ, ਵਾਲਾਂ ਨੂੰ ਤਾਕਤ, ਵਾਲਾਂ ਨੂੰ ਪੂਰੀ ਐਨਰਜੀ।
ਹਾਂਜੀ, ਅੱਛਾ, ਸ਼ੈਂਪੂ ਦੇ ਨਾਲ ਹੀ। ਓਕੇ,
ਜਿਹੜੀ ਚੀਜ਼ ਤੁਸੀਂ ਪਾ ਰਹੇ ਹੋ ਉਹ ਕਿਉਂ ਪਾ ਰਹੇ ਹੋ?
ਠੀਕ ਹੈ,
ਉਹਦਾ ਰੋਲ ਹੈ ਸਕਿਨ ਦੇ ਨਾਲ। ਸੋਨਾ ਸਵਰਨ ਭਸਮ ਹੈ ਖਾਣ ਵਾਸਤੇ। ਕਿਉਂ ਹੈ? ਤਾਕਤ ਦਿੰਦੀ, ਐਨਰਜੀ ਦਿੰਦੀ। ਜੇ ਉਹ ਸੋਨਾ ਵਾਲਾਂ ਨੂੰ ਲੱਗੇ, ਇਹਦੇ ਚੋਂ ਬਿਲਕੁਲ ਮਾਈਕਰੋ ਲੈਵਲ ਤੇ, ਮਤਲਬ ਨੈਨੋ ਲੈਵਲ ਕਹਿ ਲਈਏ, ਬਹੁਤ ਘੱਟ ਕੁਆਂਟੀਟੀ 'ਚ ਸੋਨਾ ਜਾਂਦਾ। ਅਸੀਂ ਕੀ ਕਰਨੇ ਆ? ਪਾਣੀ 'ਚ ਸੋਨੇ ਦੀ ਮੁੰਦਰੀ ਪਾ ਦਿੰਨੇ ਆ, ਤਾਂਬੇ ਦੀ ਮੁੰਦਰੀ ਪਾ ਦਿੰਨੇ ਆ, ਚਾਂਦੀ ਪਾ ਦਿੰਨੇ ਆ, ਫਿਰ ਉਸ ਪਾਣੀ ਨੂੰ ਪੀਂਦੇ ਆ। ਕਿਉਂ? ਤਾਕਤ ਮਿਲੇ। ਜਦੋਂ ਅਸੀਂ ਸ਼ੈਂਪੂ ਇਹ ਬਣਾਉਣਾ ਹੈ, ਤੁਸੀਂ ਇਹਦੇ 'ਚ ਵੀ ਸੋਨਾ ਪਾ ਦਿਓ।
ਕੀ ਬਾਤ!
ਕੀ ਬਾਤ ਹੈ! ਫਿਰ ਵਾਲ ਚਮਕਣਗੇ ਜਿਵੇਂ ਸੋਨਾ ਚਮਕਦਾ ਤੁਹਾਡਾ।
ਇਸ ਲਈ ਤੁਸੀਂ ਇਸ ਲਈ ਤੁਸੀਂ ਕਹਿ ਰਹੇ ਸੀ ਕਿ ਜਿਵੇਂ ਦੁਬਈ ਦਾ ਸੋਨਾ ਚਮਕਦਾ ਹੈ, ਚਾਂਦੀ ਚਮਕਦੀ ਹੈ, ਤੇ ਅੱਜ ਤੁਹਾਡੇ ਵਾਲ ਚਮਕਾਉਣ ਵਾਲੇ ਆ ਅਸੀਂ।
ਸੋਨਾ ਸੋਨਾ ਹੋ ਜਾਣਾ ਹੈ। ਦੇਖੋ, ਮੈਂ ਨਹੀਂ ਕਹਿੰਦਾ ਇਹ ਗੱਲ, ਇਹ ਮਰੀਜ਼ ਆ ਕੇ ਕਹਿੰਦੇ ਆ ਜਿਹੜੇ ਇਸ ਸ਼ੈਂਪੂ ਨੂੰ ਵਰਤਦੇ ਆ। ਉਹ ਆ ਕੇ ਸਾਨੂੰ ਕਹਿੰਦੇ ਆ ਜੀ ਸਾਡੇ ਵਾਲ ਸੋਨੇ ਜਿਵੇਂ ਦੇ ਚਮਕ ਗਏ। ਤਾਂ ਮੈਨੂੰ ਆਇਆ ਵੀ ਵਾਕਈ ਸੋਨਾ ਪਾਣ ਕਰਕੇ ਇੰਨਾ ਫਰਕ ਪਿਆ। ਜਿਹੜੀ ਐਕਚੁਅਲ ਜੜੀ ਬੂਟੀਆਂ, ਜਿਹੜੀ ਜੜੀ ਬੂਟੀਆਂ ਇਹਦੇ ਚ ਪਾਈਆਂ, ਨਿੰਮ
ਠੀਕ ਹੈ।
ਐਂਟੀਬਾਇਓਟਿਕ ਦਾ ਕੰਮ ਕਰਦੀ ਹੈ, ਐਂਟੀ ਐਲਰਜੀ ਦਾ ਕੰਮ ਕਰਦੀ ਹੈ, ਐਂਟੀ ਫੰਗਲ ਦਾ। ਕਿਸੇ ਨੂੰ ਫੰਗਲ ਇਨਫੈਕਸ਼ਨ ਹੋ ਗਈ, ਸਿਕਰੀ ਹੋ ਗਈ, ਰੂਏ ਬਣ ਗਏ, ਜੂਆਂ ਪੈ ਜਾਂਦੀਆਂ, ਉਹਦੇ ਤੇ ਨਿੰਮ ਕੰਮ ਕਰਦੀ ਹੈ। ਆਂਵਲਾ ਦੱਸਣ ਦੀ ਲੋੜ ਨਹੀਂ ਹੈ ਕਿਸੇ ਨੂੰ ਆਂਵਲਾ ਕੀ ਕਰਦਾ ਹੈ, ਤੁਹਾਨੂੰ ਸਭ ਪਤਾ ਆਂਵਲੇ ਦਾ। ਸ਼ਿਕਾਕਾਈ ਤੁਹਾਨੂੰ ਪਤਾ ਹੈ ਕੀ ਕਰਦੀ ਹੈ ਸ਼ਿਕਾਕਾਈ।
ਕੀ ਕਰਦੀ ਹੈ ਜੀ?
ਸ਼ਿਕਾਕਾਈ ਵਾਲਾਂ ਨੂੰ ਸਟਰੈਂਥਨ ਕਰਦੀ ਹੈ, ਸ਼ਾਈਨਿੰਗ ਦਿੰਦੀ ਹੈ। ਜਿਹੜੀ ਸਮੂਥਨਿੰਗ ਵਾਸਤੇ ਚੀਜ਼ਾਂ ਚਾਹੀਦੀਆਂ, ਉਹ ਸਭ ਸ਼ਿਕਾਕਾਈ ਪ੍ਰੋਵਾਈਡ ਕਰਦੀ ਹੈ ਵਾਲਾਂ ਨੂੰ।
इस शैम्पू में शिकाकाई है, इस शैम्पू में आंवला है, आंवले के गुण है।
ਆਂਵਲੇ ਕੇ ਗੁਣ ਹੈ, ਸ਼ਿਕਾਕਾਈ ਕੇ ਗੁਣ ਹੈ। ਫਿਰ ਇਹ ਹੈਗਾ ਰਿੱਠਾ, ਜਿਵੇਂ ਰਿੱਠਾ ਹੈਗਾ, ਰਿੱਠੇ ਨੂੰ ਤੁਸੀਂ ਲੈ ਲੈਣਾ, ਰਿੱਠੇ ਨੂੰ ਤੋੜ ਲੈਣਾ। ਇਹ ਤੋੜ ਲਿਆ ਰਿੱਠੇ ਨੂੰ, ਇਹ ਵਿੱਚੋਂ ਇਹ ਨਿਕਲ ਜਾਏਗਾ ਇਹਦਾ ਬੀਜ। ਬੀਜ ਇਹ ਰਿੱਠਾ ਹੈ। ਇਹ ਮੈਂ ਸਾਰੇ ਬੀਜ ਕੱਢਤੇ ਜਿਹੜੇ ਇਹਦੇ ਚ ਪਾਏ ਆ, ਤੇ ਫਿਰ ਇਹ ਰਿੱਠਾ ਵਿੱਚ ਹੈ। ਠੀਕ ਹੈ। ਫਿਰ ਸਭ ਤੋਂ ਕਾਰਗਰ ਚੀਜ਼, ਲੋਕੀ ਦੱਸਦੇ ਹੀ ਨਹੀਂ ਆਪਣਾ ਫਾਰਮੂਲਾ। ਇਹ ਦੇਖੋ ਕਿੰਨੇ ਘਣੇ ਹੈ। ਹੈ।
ਇਹ ਤਾਂ ਐਂ ਜਿਵੇਂ ਸਾਧੂ ਦੀਆਂ ਜਟਾਵਾਂ ਹੁੰਦੀਆਂ ਨੇ।
ਬਸ ਇਹ ਦੇਖੋ, ਦੇਖ ਰਹੇ ਹੋ?
ਜੀ ਜੀ।
ਇਹਨੂੰ ਕਹਿੰਦੇ ਆ ਜਟਾ ਮਾਸੀ, ਜਟਾ ਮਾਸੀ।
ਮਾਸੀ।
ਇਹ ਕੰਮ ਕਰਦੀ ਹੈ ਬ੍ਰੇਨ ਦੇ ਉੱਤੇ, ਦਿਮਾਗ ਦੇ ਉੱਤੇ। ਬ੍ਰੇਨ ਨੂੰ ਵੀ ਨਰਿਸ਼ ਕਰੂਗੀ, ਤੁਹਾਡੇ ਵਾਲਾਂ ਨੂੰ ਵੀ ਨਰਿਸ਼ ਕਰੂਗੀ। ਇਹ ਦੇਖੋ, ਇਹ ਜਟਾ ਮਾਸੀ ਪਾਈ ਹੈ ਵਿੱਚ।
ਅੱਛਾ, ਇਹ ਜਟਾਵਾਂ ਤੋਂ ਹੀ ਜਟਾ ਮਾਸੀ ਬਣੀ ਹੈ?
ਨਹੀਂ, ਇਹ ਪੌਦਾ ਹੁੰਦਾ ਹੈ, ਹੁੰਦਾ ਹੈ। ਤੇ ਇਹ ਵਾਲਾਂ ਨੂੰ ਸਟਰੈਂਥਨ ਕਰਦੀ ਹੈ, ਬ੍ਰੇਨ ਨੂੰ ਐਨਰਜੀ ਦਿੰਦੀ ਹੈ, ਤਾਕਤ ਦਿੰਦੀ ਹੈ, ਵਾਲਾਂ ਦੀ ਜੜ੍ਹਾਂ ਨੂੰ ਤਾਕਤ ਦਿੰਦੀ ਹੈ। ਜਦੋਂ ਇਹ ਸਾਰੀ ਚੀਜ਼ਾਂ ਤੁਸੀਂ ਪਾਤੀਆਂ, ਬਸ ਇੱਕ ਰਿੱਠੇ ਦਾ ਧਿਆਨ ਰੱਖਣਾ, ਰਿੱਠੇ ਦੇ ਬੀਜ ਕੱਢ ਲੈਣੇ ਆ।
ਠੀਕ ਹੈ।
ਬਾਕੀ ਚੀਜ਼ਾਂ ਦੀ ਵਰਤੋਂ ਕਰੋ, ਇਹਨੂੰ ਉਬਾਲਣ ਲੱਗ ਜਾਓ।
100 gram, 100 gram, 100 gram, 100 gram, 100 gram, ਸਾਰੀ ਚੀਜ਼ਾਂ ਲੈ।
ਠੀਕ ਹੈ। ਅੱਧਾ ਕਿਲੋ ਹੋ ਗਿਆ ਸਾਰਾ ਜੀ।
ਅੱਧਾ ਕਿਲੋ ਹੋ ਗਿਆ। ਅੱਧਾ ਕਿਲੋ ਨੂੰ 5 ਲੀਟਰ ਪਾਣੀ 'ਚ ਭਿਗੋ ਕੇ ਰੱਖ ਦਿਓ।
ਓਕੇ।
5 ਲੀਟਰ ਪਾਣੀ 'ਚ ਇਹਨੂੰ ਕੜਨ ਦਿਓ। ਜਦੋਂ ਪਾਣੀ 2.5 ਲੀਟਰ ਰਹਿ ਜੇ।
ਕਿੰਨਾ ਕੁ ਟਾਈਮ ਅਸੀਂ ਅਪਰੋਕਸੀਮੇਟਲੀ?
ਅਪਰੋਕਸੀਮੇਟਲੀ ਅੱਧਾ ਘੰਟਾ ਲੱਗੂਗਾ।
ਠੀਕ ਹੈ।
ਇਹ ਪੂਰੀ ਇਹਦੇ ਤੇ ਸੇਕ ਤੇ ਜਦੋਂ ਅਸੀਂ ਲਾ ਦਿੰਨੇ ਆ, ਅੱਧਾ ਘੰਟਾ ਲੱਗਦਾ ਹੁੰਦਾ ਹੈ। ਹੁਣ ਬਹੁਤ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਜਿਹੜੀ ਵਾਲਾਂ ਵਾਸਤੇ ਜ਼ਰੂਰੀ ਹੈ।
ਠੀਕ ਹੈ ਜੀ।
ਜਿਵੇਂ ਚੰਦਨ ਜ਼ਰੂਰੀ ਹੈ, ਨਿੰਮ ਆਪਾਂ ਪਾਤਾ, ਦਰਾਕਸ਼ਾ ਜਿਹਨੂੰ ਆਪਾਂ ਉਹ ਕਹਿੰਦੇ ਆ ਦਾਖ।
ਠੀਕ ਹੈ ਜੀ।
ਦਾਖ ਤੁਸੀਂ ਪਾ ਵੀ ਸਕਦੇ ਹੋ, ਨਹੀਂ ਤੇ ਅਸੀਂ ਪਾਈ ਹੈ। ਉਸ ਤੋਂ ਬਾਅਦ ਇਹਦੇ 5 ml, 5 ml ਤੋਂ ਵੱਧ ਨਹੀਂ ਲੈਣਾ, ਇਹ ਨਾਲੇ ਪਾ ਲਓ। ਹਫਤੇ 'ਚ ਦੋ ਵਾਰੀ ਤੇ ਇਹਦੇ ਨਾਲ ਸ਼ੈਂਪੂ ਕਰੋ, ਇੱਕ ਵਾਰੀ ਇਹਦਾ ਵਰਤੋਂ ਕਰੋ।
ਇਹ ਕੀ ਇਹ?
ਇਹ ਸ਼ੈਂਪੂ ਹੈ। ਜਿਹੜੀ ਚੀਜ਼ਾਂ ਇਹਦੇ 'ਚ ਨਹੀਂ ਪੈ ਸਕਦੀਆਂ, ਆਮ ਮਾਰਕੀਟ 'ਚ ਅਵੇਲੇਬਲ ਨਹੀਂ ਹੈ, ਜਿਵੇਂ ਘ੍ਰਿਤ ਕੁਮਾਰੀ ਹੈ, ਐਲੋਵੀਰਾ ਹੈ। ਐਲੋਵੀਰਾ ਪਾ ਦੋਗੇ, ਇਹ ਖਰਾਬ ਹੋ ਜਾਏਗਾ ਜਲਦੀ, ਮਹੀਨਾ ਨਹੀਂ ਫੜਨਾ ਇਹਨੂੰ, ਫੰਗਸ ਲੱਗ ਜਾਏਗੀ।
ਠੀਕ ਹੈ।
ਠੀਕ ਹੈ। ਉਹ ਅਸੀਂ ਇਹਦੇ 'ਚ ਪਾ ਕੇ ਪੂਰੀ ਤਰ੍ਹਾਂ ਪਕਾ ਕੇ, ਕਿਉਂਕਿ ਘਰੇ ਬਣਾਓਗੇ ਪੱਕੇਗਾ ਨਹੀਂ, ਪੂਰੀ ਤਰ੍ਹਾਂ ਪਕਾ ਕੇ ਇਹਦੇ 'ਚ ਅਸੀਂ 16 ਜੜੀ ਬੂਟੀਆਂ ਪਾਈਆਂ। ਇਹ ਪੰਜ ਜੜੀ ਬੂਟੀਆਂ ਮੇਨ ਹੁੰਦੀਆਂ ਜਿਹੜੀ ਕੰਮ ਕਰਦੀਆਂ। ਇਹ ਪੰਜਾਂ ਦਾ ਨੈਚੁਰਲ ਬਣਾਓ। ਨੈਚੁਰਲ ਬਣਾ, ਦੇਖੋ ਇਹ ਪੂਰਾ ਉਬਾਲਾ ਆਉਣ ਲੱਗ ਗਿਆ ਨਾ।
ਇਹ ਤਾਂ ਝੱਗ ਬਣ ਗਈ ਜੀ ਸ਼ੈਂਪੂ ਵਾਂਗੂ।
ਇਹ ਦੇਖੋ, ਇਹ ਹੋ ਗਿਆ ਕੰਮ ਸ਼ੁਰੂ। ਬਸ ਇਹ ਹੁਣ ਗਾੜਾ ਹੁੰਦਾ ਜਾਏਗਾ।
ਠੀਕ ਹੈ।
ਇਹ ਗਾੜਾ ਹੋ ਕੇ ਬਿਲਕੁਲ ਸ਼ੈਂਪੂ ਤਿਆਰ ਹੈ। ਤੁਹਾਡੇ ਵਾਲਾਂ ਨੂੰ ਨਰਿਸ਼ਮੈਂਟ ਮਿਲੇਗੀ, ਵਾਲ ਮਜ਼ਬੂਤ ਹੋਣਗੇ। ਜਿਹਦੇ ਵਾਲ ਝੜਦੇ ਐ, ਰੂਸੀ ਐ, ਕਾਲੇ ਐ, ਦੁਮੂਹੇ ਐ, ਕੰਘੀ ਕਰਦੇ ਐ ਵਾਲ ਇੰਨੇ ਬਾਹਰ ਆ ਜਾਂਦੇ ਐ, ਉਹਨਾਂ ਦੇ ਉੱਤੇ ਕੰਮ ਕਰੂਗਾ।
ਠੀਕ ਹੈ।
ਜਦੋਂ ਤੁਸੀਂ ਵਾਲ ਦੀ ਜੜ ਨੂੰ ਹੀ ਨਰਿਸ਼ ਕਰਤਾ, ਲੰਬੇ ਵਾਲ ਹੋਣਗੇ, ਸੁੰਦਰਤਾ ਵੱਧਦੀ ਹੈ। ਲੋਕਾਂ ਦੇ ਵਾਲ ਉੱਡ ਗਏ, ਹੇਅਰ ਟਰਾਂਸਪਲਾਂਟ ਕਰਾਉਂਦੇ ਹੈ। ਜਿਹਦੇ ਵਾਲ ਨਹੀਂ ਹੈ, ਉਹਦੇ ਵਾਸਤੇ ਫਿਰ ਅਸੀਂ ਇਹ ਸ਼ੈਂਪੂ ਤੇ ਕੰਡੀਸ਼ਨਰ ਬਣਾਇਆ ਹੈ। ਜਿਨ੍ਹਾਂ ਦੇ ਵਾਲ ਬਹੁਤ ਜ਼ਿਆਦਾ ਉੱਡਣ ਲੱਗ ਗਏ, ਉਹ ਜਦੋਂ ਇਹਦਾ ਵਰਤੋਂ ਕਰਦੇ ਹੈ।
ਇਹ ਕੰਡੀਸ਼ਨਰ ਇਹ ਤੋਂ ਉੱਪਰਲੀਆਂ ਜੜੀ ਬੂਟੀਆਂ ਨੇ?
ਇਹ ਉੱਪਰਲੀ ਜਿਹੜੀ ਇਹੀ ਚੀਜ਼ਾਂ ਨੂੰ ਰਿਫਾਈਨਡ ਕਰਕੇ ਸ਼ਾਈਨਿੰਗ ਚਾਹੀਦੀ ਹੈ, ਜਿਵੇਂ ਸਾਨੂੰ ਇਹਦੇ 'ਚ ਐਲੋਵੀਰਾ ਜ਼ਿਆਦਾ ਪਾਇਆ ਸੀ, ਪਾਇਆ ਇਹਦੇ 'ਚ ਵੀ ਐਲੋਵੀਰਾ।
ਠੀਕ ਹੈ।
ਇਹ ਜਿਹੜਾ ਐਲੋਵੀਰਾ ਹੈ, ਇਹ ਵਾਸ਼ਿੰਗ ਵਿੱਚ ਕੰਮ ਕਰਦਾ ਹੈ।
ਜੀ ਜੀ।
ਜਦੋਂ ਇਹ ਵਾਲਾ ਅਸੀਂ ਲੈਂਦੇ ਹਾਂ, ਇਹ ਉਹਨੂੰ ਸ਼ਾਈਨ ਦਿੰਦਾ ਵਾਲਾਂ ਨੂੰ।
ਜੀ।
ਜਦੋਂ ਅਸੀਂ ਕਹਿੰਦੇ ਨਾ ਦੂਰੋਂ ਚਮਕਦਾਰ ਵਾਲ ਹੈ, ਸੋਨੇ ਜਿਵੇਂ ਚਮਕ ਰਿਹਾ, ਉਹ ਨਾਲੇ ਫਿਰ ਇਹਦਾ ਕੰਮ ਕਰਦੀ ਹੈ।
ਜੀ ਜੀ। ਠੀਕ ਹੈ।
ਇਹ ਚੀਜ਼ਾਂ ਦੀ ਵਰਤੋਂ ਕਰਕੇ ਆਪਾਂ ਵਾਲਾਂ ਨੂੰ ਵਧਾ ਦਿੰਦੇ ਹਾਂ।
ਜੀ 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 ਜੀ।
ਬਿਲਕੁਲ।
ਸੋ ਤੁਸੀਂ ਦੇਖੋ, ਜਿਹੜਾ ਨੁਸਖਾ ਹੈਗਾ ਉਬਾਲੇ ਮਾਰ ਰਿਹਾ ਹੈ ਔਰ ਇਹ ਸ਼ੈਂਪੂ ਬਣਨਾ ਸ਼ੁਰੂ ਹੋ ਗਿਆ। ਕੈਮੀਕਲ ਫ੍ਰੀ ਸ਼ੈਂਪੂ, ਹਰ ਚੀਜ਼ ਤੁਸੀਂ ਆਪਣੇ ਹੱਥ ਨਾਲ ਇਹਦੇ ਵਿੱਚ ਪਾਓਗੇ ਤੇ ਜਦੋਂ ਤੁਸੀਂ ਆਪਣੇ ਵਾਲਾਂ ਨੂੰ ਲਗਾਓਗੇ ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਦੁਬਈ ਦਾ ਸੋਨਾ ਚਮਕ ਕਰਦਾ ਹੈ, ਚਮਕਾਂ ਮਾਰਦਾ ਹੈ, ਤਾਂ ਉਸ ਤਰੀਕੇ ਨਾਲ ਜਿਹੜਾ ਇਹ ਸ਼ੈਂਪੂ ਹੈ ਉਹ ਚਮਕਾਂ ਮਾਰਨੀਆਂ ਸ਼ੁਰੂ ਕਰ ਦੇਗਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ ਸ਼ੈਂਪੂ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਅੱਧੇ ਘੰਟਾ ਲਗਭਗ ਲਗਭਗ ਇਹਨੂੰ ਤੁਸੀਂ ਉਬਾਲਣਾ ਹੈ। ਉਬਾਲ ਕੇ ਬਿਲਕੁਲ ਇਹ ਜਿਹੜਾ ਇਹਨੂੰ ਠੰਡਾ ਹੋਣ ਦੇਵਾਂਗੇ, ਉਹ ਪ੍ਰੋਸੈਸ ਅਸੀਂ ਸਮਝਾਂਗੇ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਹੈ, ਜਿਹੜੇ ਉਮਰ ਤੋਂ ਪਹਿਲਾਂ, ਚਲੋ ਉਮਰ ਦੇ ਹਿਸਾਬ ਨਾਲ ਤਾਂ ਵਾਲ ਸਫੈਦ ਆਉਣੇ, ਗ੍ਰੇ ਹੋਣੇ, ਉਹ ਇੱਕ ਪ੍ਰੋਸੈਸ ਹੈ ਕੁਦਰਤ ਦਾ। ਪਰ ਜਿਹੜੇ ਲੋਕਾਂ ਦੇ 22-22, 20-20 ਸਾਲ ਦੇ ਬੱਚੇ ਹੈਗੇ ਨੇ ਸਾਡੇ, ਜਾਂ ਸਾਡੀਆਂ ਬੱਚੀਆਂ ਹੈਗੀਆਂ ਨੇ 18-18, 16-16 ਸਾਲ ਦੀਆਂ, ਉਹਨਾਂ ਦੇ ਵਾਲ ਸਫੈਦ ਹੋਈ ਜਾਂਦੇ ਨੇ ਜੀ।
ਦੇਖੋ, ਉਹਦਾ ਜਿਹੜਾ ਮੇਨ ਕਾਰਨ ਹੈ ਨਾ, ਖਾਣ ਪਾਨ ਹੈ ਤੇ ਲੀਵਰ ਹੈ। ਲੀਵਰ ਅਗਰ ਕਿਸੇ ਦਾ ਠੀਕ ਨਹੀਂ ਹੈ, ਉਹਦੀ ਬੋਡੀ ਨੂੰ ਐਨਰਜੀ ਨਹੀਂ ਮਿਲਦੀ, ਵਾਲਾਂ ਨੂੰ ਐਨਰਜੀ ਨਹੀਂ ਮਿਲਦੀ, ਉਹ ਕਮਜ਼ੋਰ ਹੋਣੇ ਸ਼ੁਰੂ ਕਰ ਦਿੰਦੇ ਆ। ਵਾਲ ਜਿਹੜੇ ਹੈ ਨਾ, ਆਯੁਰਵੇਦ ਦੇ ਹਿਸਾਬ ਨਾਲ ਵਾਲ ਤੇ ਨਖੂਨ ਵੇਸਟ ਕਿਹਾ ਗਿਆ ਸਾਡੀ ਹੱਡੀਆਂ ਦਾ। ਜਿਵੇਂ ਅਸੀਂ ਖਾਣਾ ਖਾਂਦੇ ਆ, ਉਹਦਾ ਵੇਸਟ ਅਸੀਂ ਮਲ ਹੈ, ਯੂਰਿਨ ਹੈ, ਤੇ ਆਯੁਰਵੇਦ 'ਚ ਲਿਖਿਆ ਪਿਊਸ਼, ਉਹਦਾ ਮਤਲਬ ਹੁੰਦਾ ਹੈ ਮਲ ਜਿਹੜਾ ਅਸੀਂ ਕਰਨੇ ਆ, ਇਹ ਵੇਸਟ ਹੈ। ਜਿਵੇਂ ਸਾਡੀ ਹੱਡੀ ਹੈ, ਹੱਡੀ ਦਾ ਵੀ ਕੰਮ ਅੰਦਰ ਚੱਲ ਰਿਹਾ। ਹੱਡੀ ਦਾ ਵੇਸਟ ਕੀ ਹੈ? ਉਹ ਸਾਡੇ ਵਾਲ ਹੈ ਤੇ ਉਹ ਸਾਡੇ ਨਖੂਨ ਹੈ। ਜਦੋਂ ਸਾਡਾ ਖਾਣਾ ਹੀ ਠੀਕ ਨਹੀਂ ਪਚੂਗਾ, ਸਾਡੀ ਹੱਡੀ ਮਜ਼ਬੂਤ ਨਹੀਂ ਬਣੂਗੀ। ਹੱਡੀ ਮਜ਼ਬੂਤ ਨਹੀਂ ਬਣੂਗੀ, ਉਹਦਾ ਵੇਸਟ ਜਿਹੜਾ ਬਣਨਾ ਹੈ, ਉਹ ਠੀਕ ਨਹੀਂ ਬਣੂਗਾ। ਜਦੋਂ ਉਹ ਠੀਕ ਨਹੀਂ ਬਣੂਗਾ, ਵਾਲ ਸਫੇਦ ਹੋਣੇ ਸ਼ੁਰੂ ਹੋ ਗਏ, ਗ੍ਰੇ ਹੇਅਰਸ ਕਹਿ ਦਿੰਦੇ ਆ। ਉਮਰ ਤੋਂ ਪਹਿਲੇ ਵਾਲ ਝੜਨ ਲੱਗ ਗਏ, ਵਾਲਾਂ ਦੀ ਜੜ੍ਹਾਂ ਕਮਜ਼ੋਰ ਹੋ ਗਈਆਂ, ਕੰਘੀ ਕਰਦੇ ਆ ਵਾਲ ਹੱਥ 'ਚ। ਉਹਦੇ ਵਾਸਤੇ ਸਾਨੂੰ ਸਭ ਤੋਂ ਪਹਿਲੇ ਲੀਵਰ ਤੇ ਕੰਮ ਕਰਨਾ। ਜਿਹੜੇ ਲੋਕਾਂ ਦੇ ਵਾਲ ਝੜਦੇ ਆ, ਉਹਨਾਂ ਦਾ ਖਾਣ ਪਾਨ ਠੀਕ ਕਰ ਦਿਓ, ਉਹਨਾਂ ਦਾ ਲੀਵਰ ਮਜ਼ਬੂਤ ਕਰ ਦਿਓ। ਫਿਰ ਉਸ ਤੋਂ ਬਾਅਦ ਵਾਲਾਂ ਨੂੰ ਨਰਿਸ਼ ਕਰਨ ਵਾਸਤੇ ਆਂਵਲੇ ਦਾ ਚੂਰਨ, ਇੱਕ ਚਮਚ ਆਂਵਲੇ ਦਾ ਚੂਰਨ ਗੁਨਗੁਨੇ ਪਾਣੀ ਦੇ ਨਾਲ ਦੋ ਵਾਰੀ ਲੈਣ ਲੱਗ ਜਾਓ, ਸਵੇਰੇ ਤੇ ਸ਼ਾਮ ਨੂੰ। ਕਿਆ ਬਾਤ ਹੈ! ਬਿਲਕੁਲ ਤੁਹਾਨੂੰ ਲੱਗਦਾ ਹੈ ਕਿ ਮੇਰੇ ਤੇ ਅੱਜ ਮੈਂ ਵੀਡੀਓ ਦੇਖੀ ਹੈ ਜੀ, ਮੇਰੇ ਤੇ ਬਹੁਤ ਵਾਲ ਝੜ ਗਏ, ਮੈਂ ਵੀਡੀਓ ਪਹਿਲਾਂ ਹੀ ਦੇਖ ਲੈਂਦਾ। ਉਹਨੂੰ ਤੁਰੰਤ ਆਂਵਲਾ, ਗੁਲਾਬ ਜਲ ਮਿਕਸ ਕਰਕੇ ਪੇਸਟ ਬਣਾ ਲੇ। ਪੇਸਟ ਨੂੰ ਸਿਰ ਦੇ ਉੱਤੇ ਲਾ ਲੇ। ਸਿਰ ਦੇ ਉੱਤੇ ਲਾ ਕੇ 15-20 ਮਿੰਟ ਉਹਨੂੰ ਲੱਗਿਆ ਰਹਿਣ ਦੇ। ਜਿਵੇਂ ਮਾਸਕ ਹੁੰਦਾ ਨਾ, ਪਾਰਲਰ 'ਚ ਜਾਓ ਤੇ ਉਹ ਮਾਸਕ ਲਾ ਦਿੰਦੇ ਆ, 3D mask ਲਾ ਦਿੰਦੇ ਆ। ਆਂਵਲਾ ਲਓ, ਆਂਵਲੇ 'ਚ ਥੋੜਾ ਜਿਹਾ ਗੁਲਾਬ ਦੀ ਪੰਖੜੀਆਂ ਪਾਓ, ਪਾਣੀ ਪਾਓ, ਚੰਗੀ ਤਰ੍ਹਾਂ ਉਹਨੂੰ ਘੋਟ ਲਓ, ਐਵੇਂ ਦੇ ਉਹਦੇ 'ਚ ਐਨ ਘੋਟ ਕੇ ਉਸ ਤੋਂ ਬਾਅਦ ਉਹਨੂੰ ਸਿਰ ਦੇ ਉੱਤੇ 15-20 ਮਿੰਟ ਲਾ ਕੇ ਛੱਡ ਦਿਓ। ਜਦੋਂ ਤੁਸੀਂ ਉਸ ਤੋਂ ਬਾਅਦ ਇਸ ਸ਼ੈਂਪੂ ਦੇ ਨਾਲ ਵਾਲਾਂ ਨੂੰ ਧੋ ਲਓ, ਵਾਲ ਝੜਨੇ ਬੰਦ ਹੋ ਜਾਣਗੇ।
ਤੁਸੀਂ ਕਹਿ ਰਹੇ ਹੋ ਵੀ ਬਿਲਕੁਲ ਸੰਘਣਾ ਹੋ ਜਾਏਗਾ, ਸ਼ੈਂਪੂ ਦੀ ਤਰ੍ਹਾਂ, ਸ਼ੈਂਪੂ ਦੀ ਫਾਰਮ ਚ ਆ ਜਾਏਗਾ।
ਇਹ ਸ਼ੈਂਪੂ ਦੀ ਤਰ੍ਹਾਂ ਸੰਘਣਾ ਹੋ ਜਾਂਦਾ ਹੈ। ਜਿੰਨਾ ਸ਼ੈਂਪੂ ਸੰਘਣਾ ਹੁੰਦਾ ਹੈ ਤੇ ਚੀਜ਼ਾਂ ਐਡ ਕਰਕੇ ਬਣਾਇਆ ਜਾਂਦਾ ਹੈ ਸੰਘਣੀ ਚੀਜ਼। ਇਹ ਜਿਵੇਂ ਦਾ ਆਪਾਂ ਨੂੰ ਚਾਹੀਦਾ ਪਾਣੀ। ਜਦੋਂ ਆਪਾਂ ਸ਼ੈਂਪੂ ਲਾਉਣ ਦਾ ਤਰੀਕਾ ਕੀ ਹੈ, ਤੁਸੀਂ ਦੇਖੋ, ਕਦੀ ਪਾਰਲਰ 'ਚ ਜਾਓ ਤੁਸੀਂ, ਉਹ ਕੀ ਕਰਦੇ ਆ? ਉਹ ਸ਼ੈਂਪੂ ਹੱਥ ਤੇ ਲੈਂਦੇ ਆ, ਫਿਰ ਪਾਣੀ ਪਾਉਂਦੇ ਆ, ਉਹਨੂੰ ਪਾਣੀ ਦੀ ਫਾਰਮ ਵਿੱਚ ਜਾਂ ਕਿਸੇ ਕਟੋਰੇ 'ਚ ਸ਼ੈਂਪੂ ਪਾ ਕੇ ਉਹਨੂੰ ਘੋਲਦੇ ਆ ਪਹਿਲੇ। ਅਸੀਂ ਸ਼ੈਂਪੂ ਨੂੰ ਲਾਉਂਦੇ ਆ ਸਿੱਧਾ, ਜੜ੍ਹਾਂ 'ਚ ਲਾ ਦਿੰਦੇ ਆ, ਉਹ ਸਾਰਾ ਕੈਮੀਕਲ ਹੈ। ਉਹ ਜਦੋਂ ਅਸੀਂ ਲਾਉਂਦੇ ਆ, ਉਹ ਕੈਮੀਕਲ ਸਾਡੀ ਜੜ੍ਹਾਂ 'ਚ ਜਾਂਦਾ, ਵਾਲ ਝੜਨੇ ਸ਼ੁਰੂ ਹੋ ਜਾਂਦੇ ਆ। ਪਰ ਕੋਈ ਪਾਰਲਰ ਵਾਲਾ ਤੁਹਾਨੂੰ ਇਹ ਨੁਸਖਾ ਨਹੀਂ ਦੱਸਦਾ ਬਈ ਅਗਰ ਤੁਸੀਂ ਕੋਈ ਸ਼ੈਂਪੂ ਵਰਤਣਾ ਵੀ ਹੈ, ਉਹਨੂੰ ਪਹਿਲੇ ਕਟੋਰੀ ਸ਼ੈਂਪੂ ਨੂੰ ਪਾਓ, ਪਾਣੀ ਪਾਓ, ਉਹਨੂੰ ਮਿਕਸ ਕਰੋ, ਉਹ ਪਾਣੀ ਨੂੰ ਲਾਓ, ਇਹ ਉਹ ਪਾਣੀ ਤਿਆਰ ਹੋ ਜਾਏਗਾ।
ਸ਼ੈਂਪੂ ਦਾ ਮਿਲਿਆ ਹੋਇਆ। ਇਹ ਪਾਣੀ ਦੇ ਨਾਲ ਹੀ ਸਿੱਧਾ ਪਾਣੀ ਹਾਂ, ਇਹ ਝੱਗ ਪੂਰੀ ਝੱਗ ਕਰੇਗਾ।
ਝੱਗ ਕਰੇਗਾ ਜੀ?
ਰੀਠਾ ਹੈ, ਸ਼ਿਕਾਕਾਈ ਹੈ, ਝੱਗ ਕਰੇਗਾ। ਕਰੇਗਾ ਕਿਉਂ ਨਹੀਂ? ਉਨੀ ਝੱਗ ਕਰੇਗਾ ਜਿੰਨੀ ਵੇਸਟ ਕੱਢਣ ਵਾਸਤੇ ਹੁੰਦੀ ਹੈ। ਜਿਹੜੇ ਬਹੁਤ ਜ਼ਿਆਦਾ ਝੱਗ ਬਣਾਉਂਦੇ ਆ, ਉਹਨਾਂ 'ਚ ਕੈਮੀਕਲ ਬਹੁਤ ਜ਼ਿਆਦਾ ਹੁੰਦੇ ਆ, ਉਹ ਨੁਕਸਾਨਦਾਈ ਹੈ।
ਉਹ ਤਾਂ ਜਿਹੜੇ ਸਿਹਤਮੰਦ ਵਾਲ ਹੈਗੇ ਨੇ, ਉਹਨਾਂ 'ਚੋਂ ਜਿਹੜੀਆਂ ਸਿਹਤਮੰਦ ਤੱਤ ਵੀ ਕੱਢ ਕੇ ਲੈ ਜਾਂਦੇ ਨੇ।
ਵਾਲਾਂ ਦੀ ਜਿਹੜੀ ਸ਼ਾਈਨਿੰਗ ਹੈ, ਜਦੋਂ ਤੁਸੀਂ ਉਹਦੇ ਤੇ ਸ਼ੈਂਪੂ ਲਾਉਂਦੇ ਹੋ, ਰੁੱਖੇ ਹੋ ਜਾਂਦੇ ਆ। ਤਾਂ ਹੀ ਤੇ ਉਸ ਤੋਂ ਬਾਅਦ ਉਹ ਕਹਿੰਦੇ ਆ ਕੰਡੀਸ਼ਨਰ ਲਾਓ। ਉਹ ਕਿਉਂ ਕਹਿੰਦੇ ਆ ਸ਼ੈਂਪੂ ਕੰਡੀਸ਼ਨਰ, ਸ਼ੈਂਪੂ? ਉਹਨਾਂ ਨੂੰ ਪਤਾ ਹੈ ਕੈਮੀਕਲ ਦਾ ਨੁਕਸਾਨ ਹੈ। ਇਹ ਲੋਕਾਂ ਨੂੰ ਸ਼ੌਂਕ ਹੈ ਵੀ ਕੰਡੀਸ਼ਨਰ ਹੈ ਕਿ ਸ਼ੈਂਪੂ ਵਾਲੀ ਚੀਜ਼ਾਂ ਹੀ ਕੰਡੀਸ਼ਨਰ ਵਿੱਚ ਹੈ, ਬਸ ਇਹਦੇ ਚ ਐਲੋਵੀਰਾ ਵਿੱਚ ਵੱਧ ਪਾਤਾ, ਉਹ ਕੰਡੀਸ਼ਨਰ ਬਣ ਗਿਆ। ਲੋਕੀ ਕੁਝ ਕੁਝ ਕਹਿ ਕੇ ਚੀਜ਼ਾਂ ਨੂੰ ਵੇਚ ਰਹੇ ਹੈ, ਪਰ ਤੁਹਾਡੇ ਘਰੇ ਨੁਸਖੇ ਅਵੇਲੇਬਲ ਹੈ। ਸਭ ਤੋਂ ਪਹਿਲੇ ਤੇ ਆਂਵਲਾ ਖਾਣਾ ਹੈ, ਆਂਵਲਾ ਸਿਰ ਦੇ ਉੱਤੇ ਲਗਾਉਣਾ ਹੈ, ਇਸ ਸ਼ੈਂਪੂ ਦੇ ਨਾਲ ਵਾਲ ਧੋਣੇ ਹੈ। ਵਿੱਚੇ ਇਹ ਵਾਲਾ ਜੇ ਇਹ ਨਹੀਂ ਬਣਾ ਸਕਦੇ, ਤੁਹਾਨੂੰ ਲੱਗਦਾ ਟਾਈਮ ਨਹੀਂ ਲੱਗ ਰਿਹਾ, ਤੇ ਇਹ ਮੰਗਾ ਸਕਦੇ ਆ, ਇਹਨੂੰ ਆਰਡਰ ਕਰ ਸਕਦੇ ਆ। ਇਹ ਰੈਡੀਮੇਡ ਹੈ ਪ੍ਰੋਗਰਾਮ ਸਾਰਾ ਦਾ ਸਾਰਾ।
ਠੀਕ ਹੈ ਜੀ।
ਫਿਰ ਜਦੋਂ ਵਾਲਾਂ ਦਾ ਕੰਮ ਹੋ ਗਿਆ, ਫਿਰ ਲੋਕੀ ਆ ਜਾਂਦੇ ਆ ਵੀ ਚਿਹਰਾ। ਦੋ ਹੀ ਚੀਜ਼ਾਂ ਸੁੰਦਰਤਾ ਵਾਸਤੇ, ਵਾਲ ਤੇ ਚਿਹਰਾ।
ਠੀਕ ਹੈ, ਵਾਲ ਔਰ ਚਿਹਰਾ। ਠੀਕ ਹੈ,
ਆਂਵਲਾ ਜਿਹੜਾ ਖਾਧਾ ਉਹਦੇ ਵਿਟਾਮਿਨ ਸੀ ਹੈ, ਸੀ ਹੈ ਸਕਿਨ ਨੂੰ ਨਰਿਸ਼ ਕਰੂਗਾ, ਉਹ ਉੱਥੇ ਹੀ ਠੀਕ ਹੋ ਗਿਆ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਚਿਹਰੇ ਨੂੰ ਸੁੰਦਰਤਾ ਬਣਾਉਣ ਵਾਸਤੇ ਕੇਸਰ, ਇੱਕ ਚਮਚ ਗਾਂ ਦਾ ਦੁੱਧ ਲੈ ਲਓ, ਉਹਦੇ ਦੋ ਪੰਖੜੀ ਪਾ ਲਓ ਕੇਸਰ ਦੀ, ਉਹਨੂੰ ਚੰਗੀ ਤਰ੍ਹਾਂ ਮਲ ਲਓ, ਉਹ ਲਾਲ ਹੋ ਜਾਏਗਾ ਬਿਲਕੁਲ।
ਠੀਕ ਹੈ, ਠੀਕ ਹੈ,
ਉਸ ਕੇਸਰ ਨੂੰ ਆਪਣੇ ਪੂਰੇ ਚਿਹਰੇ ਦੇ ਉੱਤੇ ਲਾ ਲਓ।
ਓਕੇ।
ਕਿਆ ਬਾਤ ਹੈ। ਇਧਰੋਂ ਵਾਲਾਂ ਦਾ ਹੋ ਗਿਆ। ਸੰਡੇ ਦਾ ਦਿਨ, ਇਤਵਾਰ ਦਾ, ਇਸੇ ਕੰਮ ਦਾ ਰੱਖੋ। ਸਵੇਰੇ ਜਿਵੇਂ ਆਪਾਂ ਵਾਲ ਧੋਂਦੇ ਆ ਨਾ, ਸਵੇਰੇ ਲਾ ਕੇ 15-20 ਮਿੰਟ ਧੁੱਪ 'ਚ ਬਹੋ, ਉਸ ਤੋਂ ਬਾਅਦ ਸ਼ੈਂਪੂ ਨਾਲ ਵਾਲ ਧੋ, ਚਿਹਰੇ ਦੇ ਉੱਤੇ ਗਾਂ ਦਾ ਦੁੱਧ ਤੇ ਉਹ ਕੇਸਰ ਲਾਓ, ਸ਼ਾਮ ਨੂੰ ਜਾਓ ਮਾਰਕੀਟ। ਕਿਆ ਬਾਤ ਹੈ। ਹਾਂ,
ਤੇ ਫਿਰ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕੇਸਰ ਵਾਲਾ ਨੁਸਖਾ, ਕੇਸਰ ਬਹੁਤ ਵਾਰ ਹੁੰਦਾ ਜੀ ਸਾਡੇ ਕੋਲ ਕੇਸਰ ਓਰੀਜਨਲ ਮਿਲਦਾ ਹੀ ਨਹੀਂ, ਫਿਰ ਅਸੀਂ ਕੀ ਕਰ ਸਕਦੇ?
ਦੇਖੋ ਕੇਸਰ ਅਫਗਾਨ ਹੈ, ਸਾਡੇ ਉੱਪਰ POK area ਹੈ ਜਾਂ ਇਹ ਵਾਲਾ ਏਰੀਆ ਹੈ ਸਾਰਾ ਕਸ਼ਮੀਰ ਵਾਲਾ, ਇੱਥੇ ਬਹੁਤ ਅੱਛਾ ਕੇਸਰ ਮਿਲਦਾ ਹੈ। ਤੇ ਅੱਜ ਕੱਲ੍ਹ ਤੇ ਲੋਕੀ ਕੇਸਰ ਨਾ ਪੰਜਾਬ ਵਿੱਚ ਵੀ ਉਗਾਉਣ ਲੱਗ ਗਏ, ਉਹਦਾ ਕੋਈ ਫਾਇਦਾ ਨਹੀਂ।
ਜੀ ਜੀ।
ਉਹ ਕੇਸਰ ਤੁਸੀਂ ਟੈਂਪਰੇਚਰ 'ਤੇ ਕੰਟਰੋਲ ਕਰ ਸਕਦੇ ਹੋ,
ਧਰਤੀ ਤੇ ਨਹੀਂ ਕਰ ਸਕਦੇ। ਠੀਕ ਹੈ।
ਧਰਤੀ 'ਤੇ ਕੰਟਰੋਲ ਨਹੀਂ ਕਰ ਸਕਦੇ, ਹਵਾ ਨੂੰ ਤੇ ਨਹੀਂ ਕੰਟਰੋਲ ਕਰ ਸਕਦੇ, ਪਾਣੀ ਨੂੰ ਤੇ ਨਹੀਂ ਕੰਟਰੋਲ ਕਰ ਸਕਦੇ। ਜੋ ਪਾਣੀ ਕਸ਼ਮੀਰ ਦਾ ਹੈ, ਕੀ ਉਹ ਪਾਣੀ ਪੰਜਾਬ ਦਾ ਹੋਏਗਾ?
ਨਹੀਂ।
ਜੋ ਟੈਂਪਰੇਚਰ ਕਸ਼ਮੀਰ ਦਾ ਹੈ, ਕੀ ਉਹ ਇੱਥੇ ਦਾ ਹੋਏਗਾ? ਤੁਸੀਂ ਕੀ ਕਰ ਰਹੇ ਹੋ? ਆਰਟੀਫਿਸ਼ਲੀ AC ਲਗਾ ਕੇ ਇੱਕ ਟੈਂਪਰੇਚਰ ਹੀ ਤੇ ਮਾਈਨਸ ਤੇ ਲਿਆ ਰਹੇ ਹੋ।
ਠੀਕ ਹੈ।
ਪਰ ਅਸਲੀ ਕੇਸਰ ਉੱਥੇ ਦਾ ਹੀ ਜੋ ਕੇਸਰ ਹੈ, ਉਹਦੀ ਵਰਤੋਂ ਕਰੋ। ਇਹ ਦੇਖੋ, ਮੈਂ ਮੇਰੇ ਤੇ ਦਿਖਾਣਾ ਤੁਹਾਨੂੰ, ਇਹ ਦੇਖੋ, ਮੈਂ ਇੱਕ ਬੂੰਦ ਪਾਈ ਹੈ, ਇੱਕ ਬੂੰਦ।
ਇੱਕ ਬੂੰਦ ਜੀ ਬਸ।
ਇਹ ਦੇਖੋ ਕਿੰਨਾ ਕੇਸਰ ਹੈ ਵਿੱਚ, ਇੱਕ ਬੂੰਦ ਵਿੱਚ ਹੀ ਕੇਸਰ ਹੈ, ਝਲਕ ਰਿਹਾ।
ਠੀਕ ਹੈ। ਹਾਂਜੀ, ਝਲਕ ਰਿਹਾ ਜੀ। ਹਾਂਜੀ,
ਇਹ ਮੈਨੂੰ ਲਾ ਲਿਆ,
ਕੀ ਬਾਤ ਹੈ।
ਹੋ ਗਿਆ?
ਜੀ ਜੀ।
ਲਓ, ਫਰਕ ਦੇਖ ਲਓ।
ਇਹਦੇ ਨਾਲ ਦੀ ਨਾਲ ਫਰਕ ਹੈ ਜੀ। ਕੀ ਬਾਤ।
ਅਸਲੀ ਕੇਸਰ ਹੈ, ਰੰਗ ਦਾ ਫਰਕ ਆ ਗਿਆ।
ਜੀ ਜੀ
ਇਹ ਚੀਜ਼ ਹੁੰਦੀ ਹੈ ਜਿਹੜੀ ਚੀਜ਼ ਕੰਮ ਕਰਦੀ ਹੁੰਦੀ ਹੈ ਇਹ ਸਾਰੀ ਚੀਜ਼ਾਂ ਦੇ ਉੱਤੇ।
ਜੀ ਜੀ ਜੀ।
ਜਦੋਂ ਅਸੀਂ ਇਨ ਚੀਜ਼ਾਂ ਦੇ ਉੱਤੇ ਕੰਮ ਕਰਨੇ ਆ, ਇਹਨੂੰ ਦੇਖਨੇ ਆ, ਤੇ ਸਾਨੂੰ ਪਤਾ ਲੱਗਦਾ ਵੀ ਆਯੁਰਵੇਦ ਵਿੱਚ ਕਿੰਨੀ ਸ਼ਕਤੀ ਹੈ।
ਜੀ।
ਅਸੀਂ ਐਵੇਂ ਹੀ ਵੱਡੀ ਵੱਡੀ ਕੰਪਨੀਆਂ ਦੇ ਸ਼ੈਂਪੂ ਲਈ ਜਾਂਦੇ ਆ, ਵਾਲ ਝਾੜੀ ਜਾਂਦੇ ਆ। ਸਭ ਤੋਂ ਪਹਿਲੇ ਤੇ ਸਟ੍ਰੇਟਨਿੰਗ ਕਰਾਉਣਾ, ਵਾਲਾਂ ਨੂੰ ਸੇਕ ਦੇਣਾ, ਪ੍ਰੈਸ ਦੇ ਨਾਲ ਕੁੜੀਆਂ ਵਾਲਾਂ ਨੂੰ ਸਿੱਧਾ ਕਰ ਰਹੀਆਂ, ਪਾਰਲਰ ਜਾ ਕੇ ਵਾਲਾਂ ਨੂੰ ਸਿੱਧਾ ਕਰ ਰਹੀਆਂ, ਬਹੁਤ ਜ਼ਿਆਦਾ ਟੈਂਪਰੇਚਰ ਦੇ ਉੱਤੇ ਸਟੀਮ ਦੇ ਰਹੀਆਂ ਵਾਲਾਂ ਨੂੰ, ਨੁਕਸਾਨਦਾਈ ਹੈ।
ਠੀਕ ਹੈ। ਠੀਕ ਹੈ।
ਸਿਰ ਦੇ ਉੱਤੇ ਤੇ ਗਰਮ ਪਾਣੀ ਨਹੀਂ ਪਾਉਣਾ ਚਾਹੀਦਾ,
ਓਕੇ।
ਠੀਕ ਹੈ ਨਾ? ਜਦੋਂ ਵੀ ਅਸੀਂ ਨਹਾਉਂਦੇ ਹਾਂ, ਸਭ ਤੋਂ ਪਹਿਲੇ ਪਾਣੀ ਪੈਰਾਂ 'ਤੇ ਪਾਉਣਾ ਚਾਹੀਦਾ, ਢਿੱਡ 'ਤੇ ਪਾਉਣਾ ਚਾਹੀਦਾ।
ਠੀਕ ਹੈ।
ਟੈਂਪਰੇਚਰ ਤੁਸੀਂ ਗਰਮ ਗਰਮ ਪਾਣੀ ਸਿਰ 'ਤੇ ਪਾ ਲਓ, ਵਾਲਾਂ ਦਾ ਨੁਕਸਾਨ, ਬ੍ਰੇਨ ਦਾ ਨੁਕਸਾਨ।
ਠੀਕ ਹੈ।
ਇਸ ਕਰਕੇ ਇਹ ਸਾਰੀ ਚੀਜ਼ਾਂ ਦੀ ਵਰਤੋਂ ਕਰਕੇ, ਨਾਲੇ ਇਹਦਾ ਯੂਜ਼ ਕਰਕੇ ਤੁਸੀਂ ਆਪਣੇ ਵਾਲਾਂ ਨੂੰ ਬਚਾ ਸਕਦੇ ਹੋ।
ਠੀਕ ਹੈ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਫਿਰ ਆਖਿਰ ਦੇ ਵਿੱਚ ਇੱਕ ਬੜਾ ਅਹਿਮ ਸਵਾਲ ਇਹ ਹੈ, ਜਿਹੜਾ ਇਹ ਨੁਸਖਾ ਫਾਰਮੂਲਾ ਤੁਹਾਡਾ ਬਣਾਉਣਾ ਕਿਵੇਂ? ਹੁਣ ਸਾਨੂੰ ਪ੍ਰੋਪਰ ਉਹ ਵੀ ਜਾਣਕਾਰੀ ਦੇ ਦਿਓ, ਇਹ ਨੁਸਖਾ ਬਣਾਉਣਾ ਕਿਵੇਂ ਹੈ ਤੇ ਵਰਤਣਾ ਕਿਵੇਂ ਹੈ?
ਓਕੇ, ਤੁਸੀਂ ਇੱਕ ਕੰਮ ਕਰੋ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਇੱਕ ਪਰਿਵਾਰ ਵਿੱਚ 5 ਜੀ ਹੈ, 5 ਜੀ ਵਾਸਤੇ ਸਾਨੂੰ ਲੀਟਰ ਇੱਕ ਸ਼ੈਂਪੂ ਚਾਹੀਦਾ।
ਜੀ ਜੀ ਜੀ। ਠੀਕ ਹੈ।
ਤੁਸੀਂ 50 ਗ੍ਰਾਮ ਸ਼ਿਕਾਕਾਈ ਲੈਣੀ ਹੈ, 50 ਗ੍ਰਾਮ ਨਿੰਮ ਪੱਤੀ ਨਾਲੇ ਨਿੰਮ ਦੀ ਡੰਡੀਆਂ ਇਹ ਲੈਣੀ ਹੈ, ਆਂਵਲਾ ਲੈ ਲਓ 50 ਗ੍ਰਾਮ, 50 ਗ੍ਰਾਮ ਜਟਾਮਾਸੀ ਲੈ ਲਓ, 50 ਗ੍ਰਾਮ ਰੀਠਾ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਰੀਠੇ ਨੂੰ ਕੁੱਟ ਲਓ, ਕੁੱਟ ਕੇ ਇਹਦੇ ਬੀਜ ਕੱਢ ਲਓ, ਐਵੇਂ ਦਾ ਬੀਜ ਨਿਕਲੇਗਾ, ਇਹ ਬਾਹਰ ਕੱਢ ਲਓ ਰੀਠੇ ਦਾ।
ਠੀਕ ਹੈ। ਠੀਕ ਹੈ।
ਇਹ ਸਾਰਿਆਂ ਨੂੰ ਮਾੜਾ ਜਿਹਾ ਦਰਦਰਾ ਜਿਹਾ ਕੁੱਟ ਲਓ ਇਹਦੇ 'ਚ।
ਠੀਕ ਹੈ ਜੀ।
ਇਹਨੂੰ ਸਾਰੇ ਨੂੰ 2.5 ਲੀਟਰ ਪਾਣੀ 'ਚ ਭਿਗੋ ਕੇ ਰੱਖ ਦਿਓ।
ਠੀਕ ਹੈ ਜੀ।
ਜਦੋਂ ਪਾਣੀ ਲੀਟਰ ਪੌਣਾ ਲੀਟਰ ਦੇ ਨੇੜੇ ਰਹਿ ਜੇ, ਇਹ ਚੰਗੀ ਤਰ੍ਹਾਂ ਕੱਢ ਜੇ,
ਮਤਲਬ ਸ਼ੈਂਪੂ ਦਾ ਰੂਪ ਬਣ ਜਾਏਗਾ ਇਹਦਾ।
ਸ਼ੈਂਪੂ ਦਾ ਰੂਪ ਬਣ ਜੇ, ਜਦੋਂ ਚੰਗੀ ਤਰ੍ਹਾਂ ਕੜਨ ਲੱਗ ਜੇ, ਉਸ ਟਾਈਮ ਕੋਈ ਵੀ ਇੱਕ ਸੋਨੇ ਦੀ ਚੀਜ਼, ਤੁਹਾਡੇ ਕੋਲ ਮੁੰਦਰੀ ਹੈ ਤਾਂ ਕੋਈ ਚੇਨ ਹੈ ਤਾਂ ਕੋਈ ਵੀ ਚੀਜ਼ ਨਹੀਂ, ਚਾਂਦੀ ਸੋਨਾ ਦੋਵੇਂ ਚੀਜ਼ਾਂ ਚੱਲਦੀਆਂ, ਹੀਰਾ ਵੀ ਚੱਲਦਾ।
ਠੀਕ ਹੈ। ਚਾਂਦੀ ਵੀ ਚੱਲੂ ਜੀ? ਠੀਕ ਹੈ। ਠੀਕ ਹੈ।
ਹੀਰਾ ਦੇ ਸਭ ਤੋਂ ਵਧੀਆ ਕੈਂਸਰ ਨੂੰ ਕੱਟਣ ਵਾਸਤੇ।
ਓਕੇ।
ਚਾਂਦੀ ਤੇ ਸੋਨੇ ਵਿੱਚੋਂ ਇੱਕ ਚੀਜ਼ ਪਾ ਦਿਓ ਤੇ ਇਹਨੂੰ ਉਬਲਣ ਦਿਓ ਚੰਗੀ ਤਰ੍ਹਾਂ। ਜਦੋਂ ਇਹ ਉਬਲ ਗਿਆ, ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਲ ਮਲ ਕੇ ਇਹਨੂੰ ਮੈਸ਼ ਕਰ ਲਓ। ਜਦੋਂ ਤੁਸੀਂ ਇਹਨੂੰ ਮੈਸ਼ ਕਰ ਲੋਗੇ, ਇਹਦੇ ਵਿੱਚ ਇਹਦਾ ਜਟਾਮਾਸੀ ਦਾ, ਆਂਵਲੇ ਦਾ, ਰੀਠੇ ਦਾ, ਸ਼ਿਕਾਕਾਈ ਦਾ ਸਾਰਾ ਸੱਤ ਵਿੱਚ ਆ ਜਾਏਗਾ ਤੇ ਐਵੇਂ ਦੇਖੋ ਇਹ ਝਾਗ ਬਣਨ ਲੱਗ ਜਾਏਗੀ, ਜਿਵੇਂ ਝਾਗ ਬਣ ਰਹੀ ਹੈ। ਜਦੋਂ ਤੁਸੀਂ ਇਹ ਦੇਖੋਗੇ, ਇਹ ਦੇਖੋ, ਇਹ ਆਪਾਂ ਇਹਨੂੰ ਹਿਲਾਉਂਦੇ ਹਾਂ, ਦੇਖੋ ਇਹ ਝਾਗ ਬਣਨੀ ਸ਼ੁਰੂ ਹੋ ਗਈ ਹੁਣ। ਇਹ ਸਭ ਝਾਗ ਬਣਨੀ ਸ਼ੁਰੂ ਹੋ ਜਾਏਗੀ। ਜਦੋਂ ਇਹ ਤੁਸੀਂ ਵਾਲਾਂ ਤੇ ਲਾਉਂਦੇ ਹੋ, ਐਵੇਂ ਹੀ ਇਹ ਝਾਗ ਬਣਾ ਦੇਗੀ। ਇਹਨੂੰ ਹੁਣ ਛਾਣ ਕੇ ਤੇ ਆਪਣੇ ਕੰਚ ਦੀ ਉਹਦੇ ਚ ਪਾ ਲਓ।
ਇਹ ਤੁਹਾਡੇ ਵਾਲਾਂ ਵਾਸਤੇ ਰਾਮਬਾਣ ਨੁਸਖਾ ਹੈ। ਕਿਸੇ ਦੇ ਵਾਲ ਝੜਦੇ ਹੋਣ, ਦੁਮੂੰਹੇ ਹੋਣ, ਸਿੱਕਰੀ ਹੋਵੇ, ਜੂਆਂ ਹੋਣ, ਉਹ ਸਾਰਿਆਂ ਦੇ ਉੱਤੇ ਕੰਮ ਕਰੂਗਾ। ਜੇ ਕਿਸੇ ਦੇ ਵਾਲ ਉਮਰ ਤੋਂ ਪਹਿਲੇ ਸਫੇਦ ਵੀ ਹੋ ਰਹੇ ਹੈ, ਉਹਦੇ ਤੇ ਵੀ ਇਹ ਫਾਰਮੂਲਾ ਕੰਮ ਕਰਦਾ ਹੈ। ਥੋੜਾ ਜਿਹਾ ਲੈ ਕੇ ਹੱਥ ਤੇ ਮਲ ਕੇ ਸਿਰ ਦੀ ਚੰਗੀ ਤਰ੍ਹਾਂ ਮਾਲਿਸ਼ ਕਰੋ, ਲਾ ਦਿਓ, 5 ਮਿੰਟ ਲੱਗਿਆ ਵੀ ਰਹਿਣ ਦਿਓ, ਕੋਈ ਨੁਕਸਾਨ ਨਹੀਂ। ਤੁਹਾਨੂੰ ਪਤਾ ਤੁਸੀਂ ਕੀ ਪਾਇਆ। 5-7 ਮਿੰਟ ਇਹਨੂੰ ਲੱਗਿਆ ਰਹਿਣ ਦਿਓ, ਕਿਆ ਬਾਤ ਹੈ। ਪਰ ਧਿਆਨ ਰੱਖਣਾ ਹੈ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹਦੀ ਵਰਤੋਂ ਕਰਦੇ ਹੋਏ ਇਹ ਗਰਮ ਨਾ ਹੋਣ ਬਹੁਤ ਜ਼ਿਆਦਾ, ਨਾਰਮਲ ਟੈਂਪਰੇਚਰ ਤੇ ਆ ਜਾਏ। ਜਦੋਂ ਤੁਸੀਂ ਇਹਨੂੰ ਰੱਖ ਦੋਗੇ, 15 ਕੁ ਮਿੰਟ 'ਚ ਠੰਡਾ ਹੋ ਜਾਊਗਾ। ਉਸ ਤੋਂ ਬਾਅਦ 10-15 ਦਿਨ ਆਰਾਮ ਨਾਲ ਚੱਲੇਗਾ। ਮਹੀਨੇ ਦਾ ਸ਼ੈਂਪੂ 100 ਰੁਪਏ 'ਚ ਵੀ ਨਹੀਂ ਬਣਦਾ, ਉਸ ਤੋਂ ਘੱਟ ਹੈ। 100
ਔਰ ਕੈਮੀਕਲ ਫਰੀ, ਵੱਡੀ ਗੱਲ।
ਤੁਹਾਨੂੰ ਪਤਾ ਹੈ ਕੀ ਪਾਇਆ ਹੈ, ਤੁਹਾਨੂੰ ਸਾਰੀ ਜੜੀ ਬੂਟੀਆਂ ਪਤਾ ਹੈ। ਜੇ ਤੁਸੀਂ ਮਾਸਕ ਲਾ ਲਿਆ ਆਂਵਲੇ ਦਾ, ਫਿਰ ਤੇ ਕਿਆ ਹੀ ਬਾਤ ਹੈ, ਫਿਰ ਤੇ ਬੱਲੇ ਬੱਲੇ ਹੋ ਜਾਣੀ ਹੈ। ਐਲੋਵੀਰਾ ਕੰਡੀਸ਼ਨਰ ਵਾਸਤੇ ਜ਼ਰੂਰ ਯੂਜ਼ ਕਰੋ। ਐਲੋਵੀਰਾ ਦਾ ਗੁੱਦਾ ਲੈ ਲਓ। ਜੇ ਤੁਹਾਨੂੰ ਚਾਹੀਦਾ, ਬਹੁਤ ਜ਼ਿਆਦਾ ਸ਼ਾਈਨਿੰਗ ਚਾਹੀਦੀ ਹੈ, ਉਹਦੇ 'ਚ ਸੰਤਰੇ ਦਾ ਛਿਲਕਾ, ਉਹਦਾ ਪਾਊਡਰ ਥੋੜਾ ਜਿਹਾ ਮਿਲਾ ਲਓ, ਉਹਦੇ ਨਾਲ ਲੇਪ ਕਰ ਲਓ, 10 ਮਿੰਟਾਂ ਬਾਅਦ ਧੋ ਦਿਓ, ਕੰਡੀਸ਼ਨਰ ਦਾ ਕੰਮ ਕਰੇਗਾ। ਐਵੇਂ ਤੁਸੀਂ ਸੜਕ ਤੇ ਚੱਲੋਗੇ, ਐਵੇਂ ਲੱਗੇਗਾ ਅੱਜ ਦੋ ਸੂਰਜ ਕਿੱਥੋਂ ਉੱਗੇ, ਇੱਕ ਉਹ ਹੈ ਤੇ ਕਿੰਨੀ ਸ਼ਾਈਨਿੰਗ ਵਾਲਾਂ 'ਚ ਹੈ ਤੁਹਾਡੇ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਇਹ ਸਨ ਡਾਕਟਰ ਵਿਵੇਕ ਆਹੂਜਾ, ਮਾਡਰਨ ਲੋਕਾਂ ਦੇ ਦੇਸੀ vaid, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਵਾਲਾਂ ਦਾ ਘਰ ਦੇ ਵਿੱਚ ਰਹਿ ਕੇ ਹੀ ਖਿਆਲ ਰੱਖ ਸਕਦੇ ਹਾਂ। ਮਹਿੰਗੇ ਤੇ ਕੈਮੀਕਲ ਵਾਲੇ ਸ਼ੈਂਪੂਆਂ ਤੋਂ ਅੱਜ ਤੁਹਾਡਾ ਉਹਨਾਂ ਨੇ ਖਹਿੜਾ ਛੁਡਵਾਇਆ ਹੈ ਔਰ ਛੋਟੇ ਜਿਹੇ ਨੁਸਖੇ ਦੇ ਨਾਲ ਹੀ ਉਹਨਾਂ ਦਾ ਕਹਿਣਾ ਕਿ ਤੁਹਾਡੇ ਵਾਲਾਂ ਨੂੰ ਵੱਡਾ ਫਰਕ ਪਏਗਾ। ਫਿਰ ਵੀ ਮੇਰੀ ਚੇਤਾਵਨੀ, ਮੇਰੀ ਸਲਾਹ, ਮੇਰੀ ਅਪੀਲ ਤੁਹਾਨੂੰ ਇਹ ਹੋਇਆ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਹੈ ਜਿਹੜੀ ਉਹ ਜ਼ਰੂਰ ਕਰਨੀ ਹੈ। ਕਈ ਵਾਰ ਆਪਣੀ ਮਰਜ਼ੀ ਨਾਲ ਬਣਾਇਆ ਗਿਆ ਨੁਸਖਾ, ਆਪਣੀ ਮਰਜ਼ੀ ਨਾਲ ਵਰਤਿਆ ਗਿਆ ਨੁਸਖਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।